ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਸਭ ਤੋਂ ਇੱਕ ਨਾ ਇੰਪੋਰਟੈਂਟ ਗੱਲ ਮੈਂ ਅੱਜ ਤੁਹਾਡੇ ਨਾਲ ਕਰਨਾ ਚਾਹੁੰਦਾ ਸੀਗਾ ਕਿ ਗੁਰਦਾਸਪੁਰ ਦੇ ਵਿੱਚ ਸਾਡੇ ਹਸਪੀਟਲ 'ਚ ਕਿਡਨੀ ਸਪੈਸ਼ਲਿਸਟ ਡਾਕਟਰ ਜਿਹੜੇ ਨੇ, ਜਿਹੜੇ ਕਿ ਜਿਹਨੂੰ ਆਪਾਂ ਐਮਡੀ ਤੋਂ ਬਾਅਦ ਡੀਐਮ ਕਹਿੰਦੇ ਆ, ਜਿਹੜੇ ਕਿ ਸਿਰਫ ਤੇ ਸਿਰਫ ਨੈਫਰੋਲੋਜਿਸਟ ਹੁੰਦੇ ਨੇ ਔਰ ਕਿਡਨੀਆਂ ਦੀ ਦੇਖ ਰੇਖ ਕਰਦੇ ਆ, ਉਹ ਸਾਡੇ ਕੋਲੇ 24 ਘੰਟੇ ਜਿਹੜੀ ਆ ਉਹਨਾਂ ਦੀ ਅਵੇਲੇਬਿਲਟੀ ਆ। ਸਾਡੇ ਕੋਲੇ ਡਾਇਲਿਸਿਸ ਦੀ ਸੁਵਿਧਾ ਉਪਲਬਧ ਹੈ। ਕਿਡਨੀ ਦੀ ਜਿੰਨੀ ਵੀ ਸਮੱਸਿਆ ਹੈਗੀ ਆ, ਉਹਦਾ ਇੱਕ ਛੱਤ ਥੱਲੇ ਇਲਾਜ ਹੈਗਾ। ਡਾਕਟਰ ਜਿਹੜੇ ਨੇ ਉਹ 3 ਵਜੇ ਤੋਂ ਲੈ ਕੇ 6 ਵਜੇ ਤੱਕ ਡੇਲੀ ਜਿਹੜੀ ਆ ਓਪੀਡੀ ਵੀ ਕਰਦੇ ਨੇ ਅਤੇ ਜੋ ਮਰੀਜ਼ ਆਪਾਂ ਆਈਪੀਡੀ ਦੇ ਵਿੱਚ ਜਿਹੜੇ ਦਾਖਲ ਕੀਤੇ ਹੁੰਦੇ ਨੇ, ਉਹਨਾਂ ਦੀ ਵੀ ਰੋਜ਼ਾਨਾ ਜਿਹੜੀ ਆ ਉਹ ਦੋ ਟਾਈਮ ਦੇਖ ਰੇਖ ਕਰਦੇ ਆ। ਕਿਉਂਕਿ ਅੱਜ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਡੀਐਮ ਨੈਫਰੋਲੋਜੀ ਰੋਜ਼ ਕੋਈ ਨਹੀਂ ਆਉਂਦਾ ਸੀਗਾ ਔਰ ਪੇਸ਼ੈਂਟ ਨੂੰ ਡਾਕਟਰ ਨੂੰ ਦਿਖਾਉਣ ਵਾਸਤੇ ਦੂਰ ਦੁਰਾਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਨੈਫਰੋਲੋਜਿਸਟ ਜਿਹੜਾ ਆ ਉਹਦਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਡਾਇਲਿਸਿਸ ਜਿਹੜਾ ਆ ਹਰ ਮਰੀਜ਼ ਦਾ ਜੋ ਕਿ ਕਿਡਨੀ ਤੋਂ ਪੀੜਤ ਹੈ ਉਹਦਾ ਚੱਲਦਾ ਹੁੰਦਾ 90%। ਔਰ ਉਹ ਡਾਇਲਿਸਿਸ ਜਿਹੜੇ ਨੇ ਉਹ ਟੈਕਨੀਸ਼ੀਅਨ ਕਰ ਰਹੇ ਹੁੰਦੇ ਆ, ਪਰ ਉਹਦੇ ਉੱਤੇ ਜਿਹੜੀ ਸੁਪਰਵਿਜ਼ਨ ਹੈ ਉਹ ਇੱਕ ਐਮਡੀ ਅਤੇ ਡੀਐਮ ਲੈਵਲ ਦੇ ਡਾਕਟਰ ਦੀ ਜ਼ਰੂਰੀ ਹੋਣੀ ਚਾਹੀਦੀ ਹੈ ਕਿ ਅਸੀਂ ਡਾਇਲਿਸਿਸ ਜਿਹੜਾ ਕਰਾ ਰਹੇ ਆ ਕੀ ਉਹ ਠੀਕ ਹੈ, ਜੋ ਟੈਕਨੀਸ਼ੀਅਨ ਡਾਇਲਿਸਿਸ ਕਰ ਰਿਹਾ ਕੀ ਉਹ ਠੀਕ ਕਰ ਰਿਹਾ, ਕਿੰਨੀ ਮਾਤਰਾ ਦੇ ਵਿੱਚ ਪਾਣੀ ਕੱਢਣਾ ਚਾਹੀਦਾ ਹੈ, ਅਲਟਰਾ ਫਿਲਟਰੇਸ਼ਨ ਕਿੰਨੀ ਹੋਣੀ ਚਾਹੀਦੀ ਹੈ, ਕ੍ਰੈਟਿਨਿਨ ਕਲੀਅਰੈਂਸ ਕਿੰਨੀ ਹੋਣੀ ਚਾਹੀਦੀ ਹੈ। ਬਹੁਤ ਤਰ੍ਹਾਂ ਦੇ ਡਾਇਲਿਸਿਸ ਹੁੰਦੇ ਆ। ਇਹ ਨਹੀਂ ਹੈ ਕਿ ਪੇਸ਼ੈਂਟ ਦਾ ਡਾਇਲਿਸਿਸ ਹੋ ਰਿਹਾ ਤੇ ਕਿਤੇ ਵੀ ਡਾਇਲਿਸਿਸ ਸੈਂਟਰ ਤੇ ਜਾਓ ਤੇ ਡਾਇਲਿਸਿਸ ਕਰਾ ਲਓ। ਇਦਾਂ ਕਰਨ ਦੇ ਨਾਲ ਖਤਰੇ ਜਿਹੜੇ ਨੇ ਵੱਧਦੇ ਨੇ। ਨੈਫਰੋਲੋਜਿਸਟ ਦੇ ਆਬਜ਼ਰਵੇਸ਼ਨ ਦੇ ਅੰਡਰ, ਐਮਡੀ ਡਾਕਟਰ ਦੇ ਆਬਜ਼ਰਵੇਸ਼ਨ ਦੇ ਅੰਡਰ ਹੀ ਡਾਇਲਿਸਿਸ ਜਿਹੜਾ ਕਰਾਉਣਾ ਚਾਹੀਦਾ ਹੈ। ਇਸ ਕਰਕੇ ਇਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਉਂਕਿ ਬੜੇ ਜਣਿਆਂ ਨੂੰ ਐਵੇਂ ਲੱਗਦਾ ਆ ਕਿ ਗੁਰਦਾਸਪੁਰ ਦੇ ਵਿੱਚ ਨੈਫਰੋਲੋਜੀ ਜਿਹੜਾ ਡਿਪਾਰਟਮੈਂਟ ਆ ਅਵੇਲੇਬਲ ਨਹੀਂ ਹੈਗਾ ਤੇ ਸਾਨੂੰ ਅੰਮ੍ਰਿਤਸਰ, ਜਲੰਧਰ ਜਾਂ ਚੰਡੀਗੜ੍ਹ ਜਾਣਾ ਪੈਂਦਾ। ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਵਿੱਚ ਸਾਡੇ ਕੋਲੇ ਡਾਕਟਰ ਮਨਜੀਤ ਪਾਲ ਸਿੰਘ MBBS, MD, DM nephrology ਜਿਹੜੇ ਨੇ ਉਹ ਡੇਲੀ ਆਉਂਦੇ ਨੇ। 3 ਵਜੇ ਤੋਂ 6 ਵਜੇ ਤੱਕ ਉਹ ਓਪੀਡੀ ਕਰਦੇ ਨੇ। ਜਿੰਨਾ ਮਰੀਜ਼ਾਂ ਨੂੰ ਵੀ ਉਹਨਾਂ ਦੀ ਜ਼ਰੂਰਤ ਹੈ ਉਹ ਆਣ ਕੇ ਦਿਖਾ ਸਕਦੇ ਆ। ਔਰ ਦੂਸਰਾ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਕਿ ਅੱਜ ਕੱਲ ਜਿਹੜਾ ਆ ਜਿਹੜਾ ਜੋ ਮੌਸਮ ਚੱਲ ਰਿਹਾ ਆ ਜਾਂ ਇਹ ਮੌਸਮ ਚੇਂਜ ਹੁੰਦਾ ਹੈ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਜੋੜਾਂ ਦੀ ਤਕਲੀਫ ਜਿਹੜੀ ਆ ਬਹੁਤ ਵੱਧ ਜਾਂਦੀ ਹੈ, ਯੂਰਿਕ ਐਸਿਡ ਦੀ ਪ੍ਰੋਬਲਮ ਵੱਧ ਜਾਂਦੀ ਹੈ ਕਿਉਂਕਿ ਬਹੁਤ ਸਾਰੇ ਅਸੀਂ ਵੈਡਿੰਗ ਜਿਹੜਾ ਫੈਸਟਿਵ ਚੋਂ ਨਿਕਲੇ ਹੁੰਦੇ ਆ ਤੇ ਬਹੁਤ ਜ਼ਿਆਦਾ ਬਾਹਰੋਂ ਖਾਧਾ ਹੁੰਦਾ, ਜਿਨ੍ਹਾਂ ਨੂੰ ਗੈਂਠੀ ਹੈ ਤੇ ਗੈਂਠੇ ਦੀ ਪ੍ਰੋਬਲਮ ਵੱਧ ਜਾਂਦੀ ਹੈ। ਅਗਰ ਕਿਸੇ ਦੇ ਗੋਡੇ ਜਾਂ ਮੋਢੇ ਦੁਖਦੇ ਨੇ ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ। ਸੋ ਅੱਜ ਕੱਲ ਬਹੁਤ ਹੀ ਮਾਡਰਨਾਈਜ਼ਡ ਟੈਕਨੀਕਸ ਜਿਹੜੀਆਂ ਨੇ ਆ ਗਈਆਂ ਹੋਈਆਂ ਨੇ। ਸਾਡੇ ਕੋਲੇ ਡਾਕਟਰ ਕਮਲਦੀਪ ਸਿੰਘ ਜਿਹੜੇ ਨੇ ਉਹ ਡੀਐਮਸੀ ਲੁਧਿਆਣੇ ਤੋਂ ਉਹਨਾਂ ਨੇ ਆਪਣੀ ਸਟੱਡੀ ਕੀਤੀ ਹੋਈ ਹੈ ਔਰ ਇਸ ਜੋੜਾਂ ਦੇ ਰੋਗ ਲਈ ਅਤੇ ਜੋ ਟਰਾਮਾ ਆ ਉਹਦੇ ਵਾਸਤੇ ਉਹ ਮਾਹਿਰ ਨੇ। ਔਰ ਸਾਡੇ ਕੋਲੇ ਮਾਡਰਨਾਈਜ਼ ਟੈਕਨੋਲੋਜੀ ਨੇ, ਜਿਨ੍ਹਾਂ ਦੇ ਕਰਕੇ ਜਿੰਨਾ ਕਿਸੇ ਨੂੰ ਗੋਡਿਆਂ 'ਚ ਜਾਂ ਮੋਢਿਆਂ 'ਚ ਕੋਈ ਦਿੱਕਤ ਰਹਿੰਦੀ ਹੈ, ਉਹ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ, ਉਹਨਾਂ ਨੂੰ ਕਾਫੀ ਬੈਨੀਫਿਟ ਮਿਲੇਗਾ। ਨਾਲ ਦੇ ਨਾਲ ਸਾਡੇ ਕੋਲੇ ਮਾਸਟਰਸ ਇਨ ਫਿਜ਼ੀਓਥੈਰੇਪੀ, ਜਿਹੜਾ ਕਿ ਡਾਕਟਰ ਮੁਸਕਾਨ ਨੇ, ਉਹ ਵੀ ਸਾਡੇ ਕੋਲ ਜਿਹੜੇ ਨੇ 24 ਘੰਟੇ ਅਵੇਲੇਬਲ ਨੇ, ਜਿਹੜੇ ਕਿ ਸਿਰਫ ਤੇ ਸਿਰਫ ਆਰਥੋ ਦੀ ਜਿਹੜੀ ਹੈ ਫਿਜ਼ੀਓਥੈਰੇਪੀ ਜਿਹੜੀ ਆ ਉਹ ਦੇਖਦੇ ਆ। ਬਾਕੀ ਸਾਡੇ ਕੋਲ ਜਨਰਲ ਫਿਜ਼ੀਓਥੈਰੇਪੀ ਵੀ ਹੈਗੀ ਆ, ਪਰ ਉਹ ਇੱਕ ਉਹਨਾਂ ਨੇ ਮਾਸਟਰ ਕੀਤੀ ਹੋਈ ਆ ਕਿ ਜਿਨ੍ਹਾਂ ਨੂੰ ਕੋਈ ਜੋੜਾਂ ਦੀ ਦਿੱਕਤ ਹੈ, ਛੋਟੇ ਜੋੜਾਂ ਦੀ ਦਿੱਕਤ ਹੈ, ਮੋਢੇ ਨਹੀਂ ਚੱਲਦੇ, ਗੋਡੇ ਨਹੀਂ ਚੱਲਦੇ ਆ, ਗਿੱਟਿਆਂ 'ਚ ਦਰਦ ਰਹਿੰਦੀ ਆ, ਪਿੱਛੇ ਬੈਕ ਏਕ ਹੁੰਦੀ ਆ, ਸਰਵਾਈਕਲ ਰਹਿੰਦਾ ਆ, ਤਾਂ ਉਹ ਪਹਿਲਾਂ ਡਾਕਟਰ ਕਮਲਦੀਪ ਨੂੰ ਮਿਲ ਕੇ ਉਹਨਾਂ ਕੋਲ ਫਿਜ਼ੀਓਥੈਰੇਪੀ ਐਡਵਾਈਸ ਕਰਵਾ ਕੇ ਡਾਕਟਰ ਮੁਸਕਾਨ ਨੂੰ ਜਿਹੜਾ ਦਿਖਾ ਸਕਦੇ ਆ, ਤੁਹਾਨੂੰ ਕਾਫੀ ਬੈਨੀਫਿਟ ਮਿਲੇਗਾ।